ਕੰਜੂਗਲ ਵਿਜ਼ਿਟ ਦੇ ਲਈ ਸਾਡੇ ਕੋਲ ਅਸੀਂ ਦਰਖਾਸਤਾਂ ਲਈਆਂ ਕੈਦੀਆਂ ਦੇ, ਕਾਫੀ ਪੋਜ਼ੀਟਿਵ ਰਿਸਪਾਂਸ ਆ ਅਤੇ ਇਹਦੇ ਲਈ ਅਸੀਂ ਦੋ ਘੰਟੇ ਦਾ ਸਮਾਂ ਨਿਸ਼ਚਿਤ ਕੀਤਾ ਇੱਕ ਹਸਬੈਂਡ ਵਾਈਫ ਲਈ ਜੀ।
ਸੈਪਰੇਟ ਰੂਮ ਵਾਸਤੇ ਹੈ?
ਹਾਂਜੀ, ਸੈਪਰੇਟ ਰੂਮ ਬਣਾਇਆ, ਉਹਦੀ ਹਰ ਤਰ੍ਹਾਂ ਦੀ ਸੀਕ੍ਰੇਸੀ ਰੱਖੀ ਜਾ ਰਹੀ ਹੈ। ਹੈਲਥ ਦੇ ਰਿਗਾਰਡਿੰਗ ਉਹਨਾਂ ਦਾ ਮੈਡੀਕਲ ਪਹਿਲਾਂ ਚੈੱਕਅਪ ਕਰਵਾਇਆ ਜਾਂਦਾ ਹਰ ਚੀਜ਼ ਦਾ ਜੀ।
ਤੇ ਇੱਕ ਕਿੰਨੀਆਂ ਜੇਲ੍ਹਾਂ ਵਿੱਚੋਂ ਅਜੇ ਤੱਕ ਕੀਤਾ ਗਿਆ ਪੰਜਾਬ ਵਿੱਚ?
ਮਾਨਯੋਗ ਸਪੈਸ਼ਲ ਡੀ ਜੀ ਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ 'ਤੇ ਤਿੰਨ ਜੇਲ੍ਹਾਂ ਸ਼ੁਰੂ ਕੀਤਾ ਗਿਆ ਅਤੇ ਜਲਦੀ ਏਡੀ ਸਾਹਿਬ ਇਹਨਾਂ ਨੂੰ ਪੰਜਾਬ ਦੀਆਂ ਬਾਕੀ ਜੇਲ੍ਹਾਂ 'ਚ ਵੀ ਸ਼ੁਰੂ ਕਰਨ ਜਾ ਰਹੇ ਨੇ ਜੀ।
ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਮਿਲ ਸਕਣਗੇ, ਕਿ ਕੀ ਕੀ ਕੰਡੀਸ਼ਨਾਂ ਨੇ ਰੱਖੀਆਂ ਨੇ?
ਕੰਡੀਸ਼ਨਸ ਇਹਦੇ ਲਈ ਇਹ ਰੱਖੀਆਂ ਵੀ ਹਸਬੈਂਡ ਵਾਈਫ ਹੋਣੇ ਚਾਹੀਦੇ ਨੇ। ਜੇਲ੍ਹ ਦੇ ਵਿੱਚ ਜਿਹਨੂੰ ਲੰਬੀ ਸਟੇਅ ਹੋਊ, ਜਿਨ੍ਹਾਂ ਨੂੰ ਜ਼ਿਆਦਾ ਟ ਸਮਾਂ ਹੋ ਗਿਆ ਆਪਣੇ ਪਰਿਵਾਰ ਮੈਂ ਵਾਈਫ ਨੂੰ ਮਿਲਣ ਨੂੰ, ਉਹਨਾਂ ਨੂੰ ਪਹਿਲਾਂ ਪਹਿਲ ਦਿੱਤੀ ਜਾਏਗੀ ਅਤੇ ਜੇਲ੍ਹ ਆਚਰਣ ਚੰਗਾ ਹੋਣਾ ਚਾਹੀਦਾ ਕੈਦੀ ਦਾ, ਇਹ ਬੜੀ ਜ਼ਰੂਰੀ ਗੱਲ ਆ। ਜੇਲ੍ਹ ਆਚਰਣ ਜਿਹਦਾ ਚੰਗਾ ਨਹੀਂ, ਉਹਨੂੰ ਇਹਦੇ ਵਿੱਚ ਨਹੀਂ ਰੱਖਿਆ ਜਾਊਗਾ। ਬਾਕੀ ਹਾਈ ਰਿਸਕ ਪ੍ਰਿਜ਼ਨਰ ਨੇ ਜਿਹੜੇ ਅਤੇ ਹਾਈ ਸਿਕਿਉਰਿਟੀ ਜ਼ੋਨ ਦੇ ਜਿਹੜੇ ਜਿਹੜੇ ਕਰ ਆ ਰਹੇ ਨੇ, ਉਹਨਾਂ ਨੂੰ ਇਹ ਫੈਸਿਲਿਟੀ ਨਹੀਂ ਦੇ ਦੇ ਦਿੱਤੀ ਜਾ ਰਹੀ ਫਿਲਹਾਲ।
ਪੰਜਾਬ ਪਹਿਲਾ ਸੂਬਾ ਜੀ?
ਹਾਂਜੀ, ਪੰਜਾਬ ਇੰਡੀਆ ਵਿੱਚ ਪਹਿਲਾ ਸੂਬਾ ਪੰਜਾਬ ਜਿਹਨੇ ਇਹ ਸ਼ੁਰੂ ਕੀਤਾ ਅਤੇ ਜੀ ਇਹਦਾ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਸਾਨੂੰ, ਸਾਰੀ ਸਾਰੀ ਜੇਲ੍ਹਾਂ 'ਚ ਮਿਲ ਰਿਹਾ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਹੈਗੇ ਆ ਚੁੱਕੇ ਨੇ?
ਅਸੀਂ ਹੁਣ ਇਹ ਤਿੰਨ ਜੇਲ੍ਹਾਂ ਸ਼ੁਰੂ ਕੀਤਾ ਅਤੇ ਇਹਦੇ ਵਿੱਚ ਚਾਲੀ ਤੋਂ ਪੰਜਾਹ ਦੇ ਕਰੀਬ ਅਸੀਂ ਫੈਮਿਲੀਜ਼ ਨੂੰ, ਹਸਬੈਂਡ ਵਾਈਫ ਨੂੰ ਮਿਲਵਾ ਮਿਲਾ ਚੁੱਕੇ ਹਾਂ ਜੀ।
ਇੱਥੇ ਕਿੰਨੇ ਕੁ ਨੇ ਮਤਲਬ ਜਿਨ੍ਹਾਂ ਦਾ ਆਚਰਣ ਠੀਕ ਹੈਗਾ ਇੱਥੇ ਆਪਣੇ ਜੇਲ੍ਹ ਵਿੱਚ?
ਸਾਡੇ ਕੋਲ ਅਸੀਂ ਲਿਸਟ ਆਊਟ ਕੀਤੇ ਸੀ ਜਿਹੜੇ ਵਿਜ਼ਿਟ ਦੇ ਲਈ ਫੋਲ ਕਰਦੇ ਨੇ, ਉਹ ਸਾਢੇ ਕੁ ਤਿੰਨ ਸੌ ਦੇ ਕਰੀਬ ਹੈਗੇ ਨੇ। ਵੱਧ ਵੀ ਸਕਦੇ ਨੰਬਰ, ਕਿਉਂਕਿ ਉਹਦੇ ਵਿੱਚ ਨਵੀਆਂ ਡਾਇਰੈਕਸ਼ਨਸ ਆ ਰਹੀਆਂ ਹੈੱਡ ਆਫਿਸ 'ਚੋਂ, ਜੋ ਵੀ ਅਪਡੇਟ ਆ ਰਹੀ ਹੈ ਹੈੱਡ ਆਫਿਸ 'ਚੋਂ, ਉਸ ਹਿਸਾਬ ਨਾਲ ਆਪਣੀ ਅਸੀਂ ਆਪਣੇ ਅੰਦਰ ਦੇ ਰਹੇ ਹਾਂ ਸਾਰਿਆਂ ਨੂੰ। ਕੰਜੂਗਲ ਵਿਜ਼ਿਟ ਜਿਹੜੇ ਆ ਵੀ ਹਸਬੈਂਡ ਵਾਈਫ ਅਵੇਲ ਕਰ ਰਹੇ ਨੇ ਇਸ ਸਮੇਂ, ਫਸਟ ਟਾਈਮ ਉਹਨਾਂ ਲਈ ਹੈ। ਸੈਕਿੰਡ ਵਿਜ਼ਿਟ ਉਹਦੀ ਦੋ ਮਹੀਨੇ ਦੇ ਬਾਅਦ ਡਿਊ ਹੋ ਜਾਏਗੀ। ਕੰਜੂਗਲ ਵਿਜ਼ਿਟ ਦੇ ਲਈ ਸਾਡੇ ਕੋਲ ਅਸੀਂ ਦਰਖਾਸਤਾਂ ਲਈਆਂ ਕੈਦੀਆਂ ਦੇ, ਕਾਫੀ ਪੋਜ਼ੀਟਿਵ ਰਿਸਪੋਂਸ ਆ ਅਤੇ ਇਹਦੇ ਲਈ ਅਸੀਂ ਦੋ ਘੰਟੇ ਦਾ ਸਮਾਂ ਨਿਸ਼ਚਿਤ ਕੀਤਾ ਇੱਕ ਹਸਬੈਂਡ ਵਾਈਫ ਲਈ ਜੀ।
ਸੈਪਰੇਟ ਰੂਮ ਵਾਸਤੇ ਹੈ?
ਹਾਂਜੀ, ਸੈਪਰੇਟ ਰੂਮ ਬਣਾਇਆ, ਉਹਦੀ ਹਰ ਤਰ੍ਹਾਂ ਦੀ ਸੀਕ੍ਰੇਸੀ ਰੱਖੀ ਜਾ ਰਹੀ ਹੈ। ਹੈਲਥ ਦੇ ਰਿਗਾਰਡਿੰਗ ਉਹਨਾਂ ਦਾ ਮੈਡੀਕਲ ਪਹਿਲਾਂ ਚੈੱਕਅਪ ਕਰਵਾਇਆ ਜਾਂਦਾ ਹਰ ਚੀਜ਼ ਦਾ ਜੀ।
ਤੇ ਇੱਕ ਕਿੰਨੀਆਂ ਜੇਲ੍ਹਾਂ ਵਿੱਚੋਂ ਅਜੇ ਤੱਕ ਕੀਤਾ ਗਿਆ ਪੰਜਾਬ ਵਿੱਚ?
ਮਾਨਯੋਗ ਸਪੈਸ਼ਲ ਡੀ ਜੀ ਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ 'ਤੇ ਤਿੰਨ ਜੇਲ੍ਹਾਂ ਸ਼ੁਰੂ ਕੀਤਾ ਗਿਆ ਅਤੇ ਜਲਦੀ ਏਡੀ ਸਾਹਿਬ ਇਹਨਾਂ ਨੂੰ ਪੰਜਾਬ ਦੀਆਂ ਬਾਕੀ ਜੇਲ੍ਹਾਂ 'ਚ ਵੀ ਸ਼ੁਰੂ ਕਰਨ ਜਾ ਰਹੇ ਨੇ ਜੀ।
ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਮਿਲ ਸਕਣਗੇ, ਕਿ ਕੀ ਕੀ ਕੰਡੀਸ਼ਨਾਂ ਨੇ ਰੱਖੀਆਂ ਨੇ?
ਕੰਡੀਸ਼ਨਸ ਇਹਦੇ ਲਈ ਇਹ ਰੱਖੀਆਂ ਵੀ ਹਸਬੈਂਡ ਵਾਈਫ ਹੋਣੇ ਚਾਹੀਦੇ ਨੇ। ਜੇਲ੍ਹ ਦੇ ਵਿੱਚ ਜਿਹਨੂੰ ਲੰਬੀ ਸਟੇਅ ਹੋਊ, ਜਿਨ੍ਹਾਂ ਨੂੰ ਜ਼ਿਆਦਾ ਟ ਸਮਾਂ ਹੋ ਗਿਆ ਆਪਣੇ ਪਰਿਵਾਰ ਮੈਂ ਵਾਈਫ ਨੂੰ ਮਿਲਣ ਨੂੰ, ਉਹਨਾਂ ਨੂੰ ਪਹਿਲਾਂ ਪਹਿਲ ਦਿੱਤੀ ਜਾਏਗੀ ਅਤੇ ਜੇਲ੍ਹ ਆਚਰਣ ਚੰਗਾ ਹੋਣਾ ਚਾਹੀਦਾ ਕੈਦੀ ਦਾ, ਇਹ ਬੜੀ ਜ਼ਰੂਰੀ ਗੱਲ ਆ। ਜੇਲ੍ਹ ਆਚਰਣ ਜਿਹਦਾ ਚੰਗਾ ਨਹੀਂ, ਉਹਨੂੰ ਇਹਦੇ ਵਿੱਚ ਨਹੀਂ ਰੱਖਿਆ ਜਾਊਗਾ। ਬਾਕੀ ਹਾਈ ਰਿਸਕ ਪ੍ਰਿਜ਼ਨਰ ਨੇ ਜਿਹੜੇ ਅਤੇ ਹਾਈ ਸਿਕਿਉਰਿਟੀ ਜ਼ੋਨ ਦੇ ਜਿਹੜੇ ਜਿਹੜੇ ਕਰ ਆ ਰਹੇ ਨੇ, ਉਹਨਾਂ ਨੂੰ ਇਹ ਫੈਸਿਲਿਟੀ ਨਹੀਂ ਦੇ ਦੇ ਦਿੱਤੀ ਜਾ ਰਹੀ ਫਿਲਹਾਲ।
ਪੰਜਾਬ ਪਹਿਲਾ ਸੂਬਾ ਜੀ?
ਹਾਂਜੀ, ਪੰਜਾਬ ਇੰਡੀਆ ਵਿੱਚ ਪਹਿਲਾ ਸੂਬਾ ਪੰਜਾਬ ਜਿਹਨੇ ਇਹ ਸ਼ੁਰੂ ਕੀਤਾ ਅਤੇ ਜੀ ਇਹਦਾ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਸਾਨੂੰ, ਸਾਰੀ ਸਾਰੀ ਜੇਲ੍ਹਾਂ 'ਚ ਮਿਲ ਰਿਹਾ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਹੈਗੇ ਆ ਚੁੱਕੇ ਨੇ?
ਅਸੀਂ ਹੁਣ ਇਹ ਤਿੰਨ ਜੇਲ੍ਹਾਂ ਸ਼ੁਰੂ ਕੀਤਾ ਅਤੇ ਇਹਦੇ ਵਿੱਚ ਚਾਲੀ ਤੋਂ ਪੰਜਾਹ ਦੇ ਕਰੀਬ ਅਸੀਂ ਫੈਮਿਲੀਜ਼ ਨੂੰ, ਹਸਬੈਂਡ ਵਾਈਫ ਨੂੰ ਮਿਲਵਾ ਮਿਲਾ ਚੁੱਕੇ ਹਾਂ ਜੀ।
ਤੇ ਇੱਥੇ ਕਿੰਨੇ ਕੁ ਨੇ ਮਤਲਬ ਜਿਨ੍ਹਾਂ ਦਾ ਆਚਰਣ ਠੀਕ ਹੈਗਾ ਇੱਥੇ ਆਪਣੇ ਜੇਲ੍ਹ ਵਿੱਚ?
ਸਾਡੇ ਕੋਲ ਅਸੀਂ ਲਿਸਟ ਆਊਟ ਕੀਤੇ ਸੀ ਜਿਹੜੇ ਵਿਜ਼ਿਟ ਦੇ ਲਈ ਫੋਲ ਕਰਦੇ ਨੇ, ਉਹ ਸਾਢੇ ਕੁ ਤਿੰਨ ਸੌ ਦੇ ਕਰੀਬ ਹੈਗੇ ਨੇ, ਵੱਧ ਵੀ ਸਕਦੇ ਨੰਬਰ, ਕਿਉਂਕਿ ਉਹਦੇ ਵਿੱਚ ਨਵੀਆਂ ਡਾਇਰੈਕਸ਼ਨਸ ਆ ਰਹੀਆਂ ਹੈੱਡ ਆਫਿਸ 'ਚੋਂ, ਜੋ ਵੀ ਅਪਡੇਟ ਆ ਰਹੀ ਹੈ ਹੈੱਡ ਆਫਿਸ 'ਚੋਂ, ਉਸ ਹਿਸਾਬ ਨਾਲ ਆਪਣੀ ਅਸੀਂ ਅਪਡੇਟ ਅੰਦਰ ਦੇ ਰਹੇ ਹਾਂ ਸਾਰਿਆਂ ਨੂੰ। ਕੰਜੂਗਲ ਵਿਜ਼ਿਟ ਜਿਹੜੇ ਆ ਵੀ ਹਸਬੈਂਡ ਵਾਈਫ ਅਵੇਲ ਕਰ ਰਹੇ ਨੇ ਇਸ ਸਮੇਂ, ਫਸਟ ਟਾਈਮ ਉਹਨਾਂ ਲਈ ਹੈ। ਸੈਕਿੰਡ ਵਿਜ਼ਿਟ ਉਹਦੀ ਦੋ ਮਹੀਨੇ ਦੇ ਬਾਅਦ ਡਿਊ ਹੋ ਜਾਏਗੀ।